ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਵਿੱਚ ਕਰਨਲ ਪੁਸ਼ਪਿੰਦਰ ਸਿੰਘ ਬਾਠ ਤੇ ਉਹਦੇ ਬੇਟੇ ਅੰਗਦ ਸਿੰਘ ਨੂੰ ਜੋ ਪੁਲਿਸ ਮੁਲਾਜ਼ਮਾਂ ਨੇ ਕੁੱਟਿਆ ਹੈ, ਉਹਦੀ ਸੁਣਵਾਈ ਹੋਈ ਹੈ। ਹਾਈ ਕੋਰਟ ਨੇ ਕਾਫੀ ਝਾੜ ਝੰਬ ਕੀਤੀ ਹੈ ਕਿ ਤਿਆਰੀ ਕਰਕੇ ਆਓ ਕੇਸ ਦੀ, ਜਿਹਦੀ ਕਿ 28 ਅਗਸਤ, 28, ਸੌਰੀ, ਮਾਰਚ ਡੇਟ ਪਾ ਦਿੱਤੀ ਹੈ। ਤੇ ਜਸਟਿਸ ਸਾਹਿਬ ਨੇ, ਜੋ ਜੱਜ ਸਾਹਿਬ ਹੈ, ਉਹਨਾਂ ਨੇ ਬੜੀ ਗੌਰ ਦੇ ਨਾਲ ਉਹ ਵੀਡੀਓ ਦੇਖੀਆਂ ਜਿੱਥੇ ਉਹ ਮਾਫੀ ਮੰਗ ਰਹੇ ਹੈ ਤੇ ਜੋ ਫੁਟੇਜ ਹੈ ਕੁੱਟਮਾਰ ਦੀ, ਤਾਂ ਉਹਨਾਂ ਨੇ ਕਿਹਾ ਵੀ ਤੁਹਾਨੂੰ ਕਿਹਨੇ ਲਾਇਸੈਂਸ ਦੇਤਾ ਕਿ ਤੁਸੀਂ ਇਸ ਤਰ੍ਹਾਂ ਲੋਕਾਂ ਨੂੰ ਕੁੱਟੋ? ਤੇ ਉਹ ਕਹਿ ਰਹੇ ਹੈ ਕਿ ਸਾਨੂੰ ਪਤਾ ਨਹੀਂ ਸੀ ਭੈਣ ਜੀ, ਵੀਡੀਓ ਦੇ ਵਿੱਚ ਵੀ ਇਹ ਕਰਨਲ ਸਾਹਿਬ ਹੈ। ਇਹਦਾ ਮਤਲਬ ਜੇ ਉਹ ਕਰਨਲ ਹੈ ਤਾਂ ਮਾਫੀ ਮੰਗ ਰਹੇ ਹੋ, ਤੇ ਇੱਥੇ ਜੇ ਆਮ ਵਿਅਕਤੀ ਹੈ, ਐਜ਼ ਏ ਹਿਊਮਨ, ਤਾਂ ਤੁਸੀਂ ਕਿਸੇ ਨੂੰ ਵੀ ਕੁੱਟ ਸਕਦੇ ਹੋ, ਕਿਸੇ ਤੇ ਵੀ ਝੂਠੇ ਪਰਚੇ ਦਰਜ ਕਰ ਸਕਦੇ ਹੋ। ਤੇ ਉਹਨਾਂ ਨੇ ਕਿਹਾ, ਜਸਟਿਸ ਨੇ, ਮਾਨਯੋਗ ਹਾਈ ਕੋਰਟ ਨੇ ਕਿਹਾ ਕਿ ਜੇ ਠੋਸ ਸਬੂਤ ਜਾਂ ਠੋਸ ਗੱਲ ਨਾ ਕੀਤੀ ਤਾਂ ਇਹ ਮਾਮਲਾ ਮਾਨਯੋਗ ਸੀਬੀਆਈ ਨੂੰ ਦਿੱਤਾ ਜਾਵੇ। ਜੇ ਸੀਬੀਆਈ ਕੋਲ ਚਲਿਆ ਗਿਆ ਤਾਂ ਨਿਰਪੱਖ ਜਿਹੜੀ ਜਾਂਚ ਹੋਵੇਗੀ। ਤੇ ਵੈਸੇ ਹੀ ਜਿਹੜੇ ਚਾਰੇ ਥਾਣੇਦਾਰ ਹੈ ਤੇ ਅੱਠ ਉਹਨਾਂ ਦੇ ਨਾਲ ਹੋਰ ਛੋਟੇ ਮੁਲਾਜ਼ਮ ਆ, ਕੋਈ ਹੌਲਦਾਰ ਹੈ, ਕੋਈ ਕਾਂਸਟੇਬਲ ਹੈ, ਕੋਈ ਹੋਮਗਾਰਡ ਦੇ ਜਵਾਨ ਹੈ, ਤੇ ਇਹਨਾਂ 12 ਦੀ 12 ਦੀ ਭਾਈ ਜਿਹੜੀ ਨੌਕਰੀ ਹੈ ਉਹ ਚਲੀ ਗਈ। ਇਹਦੇ ਵਿੱਚ ਇੱਕ ਤਾਂ 2016 ਦਾ ਸਬ ਇੰਸਪੈਕਟਰ ਭਰਤੀ ਹੋਇਆ ਮੁੰਡਾ, ਚਾਰਾਂ ਦੇ ਵਿੱਚੋਂ ਇਹ ਨਹੀਂ ਪਤਾ ਵੀ ਕਿਹੜਾ 2016 ਦੇ ਵਿੱਚ ਰੌਨੀ ਹੈ ਜਾਂ ਦੂਸਰਾ ਹੈ, ਕੋਈ ਵੀ ਹੈ, ਤੇ ਉਹਨੂੰ ਅੱਜ 7-8 ਸਾਲ ਹੀ ਹੋਏ ਨਾ ਸਰਵਿਸ ਕਰਦੇ ਨੂੰ, ਤੇ ਨੌਕਰੀ ਇਹਨਾਂ ਦੀ ਜਾਣੀ ਲਗਭਗ ਤੈਅ ਹੈ, ਕਿਉਂਕਿ ਹਾਈ ਕੋਰਟ ਨੇ ਝਾੜ ਝੰਮ ਕੀਤੀ ਹੈ ਵੀ ਤੁਸੀਂ ਤੁਰੰਤ FIR ਦਰਜ ਕਿਉਂ ਨਹੀਂ ਕੀਤੀ। ਦੂਸਰਾ, ਉਹਨਾਂ ਨੇ ਕਿਹਾ ਕਿ ਸਾਡੇ ਕਾਂਸਟੇਬਲ ਦੀ ਤੇ ਥਾਣੇਦਾਰ ਦੀ ਕੁੱਟਮਾਰ ਹੋਈ ਹੈ, ਉਹ ਕਹਿੰਦੇ ਵੀ ਤੁਸੀਂ ਇਹਦੀ FIR ਕਿਉਂ ਨਹੀਂ ਦਰਜ ਕੀਤੀ? ਕਰਨਲ ਮਾਮਲੇ ਦੇ ਵਿੱਚ ਕਰਨਲ ਦੀ FIR ਕਿਉਂ ਨਹੀਂ ਦਰਜ ਕੀਤੀ, ਜੋ ਉਹਦੀ ਸਟੇਟਮੈਂਟ ਹੈ? ਔਰ ਜੇ ਤੁਹਾਡੇ ਨਾਲ ਕੁੱਟਮਾਰ ਹੋਈ ਹੈ ਤਾਂ ਤੁਸੀਂ ਵੀ ਕਿਉਂ ਨਾ FIR ਦਰਜ ਕੀਤੀ? ਤਾਂ ਇੱਕ ਢਾਬੇ ਵਾਲੇ ਨੂੰ ਜਰੀਆ ਬਣਾਇਆ ਗਿਆ, ਕਿਉਂਕਿ ਪੁਲਿਸ ਨੇ ਸੋਚਿਆ ਵੀ ਸਵੇਰੇ ਰਾਜੀਨਾਮਾ ਹੋ ਜਾਵੇਗਾ। ਇਹ ਜਦੋਂ ਮਾਮਲਾ ਮਾਣਯੋਗ ਅਦਾਲਤਾਂ ਦੇ ਵਿੱਚ ਜਾਂਦਾ ਤਾਂ ਬੜਾ ਉੱਥੇ ਗੰਭੀਰ ਬਣ ਜਾਂਦੇ ਆ। ਜਿਨ੍ਹਾਂ ਬੰਦਿਆਂ ਨੂੰ, ਮੇਰੇ ਵਰਗਿਆਂ ਨੂੰ ਉਮੀਦਾਂ ਹੁੰਦੀਆਂ ਕਿ ਬਰੀ ਹੋਵਾਂਗੇ, ਸਜ਼ਾ ਹੋ ਜਾਂਦੀ ਹੁੰਦੀ ਹੈ। ਜਿਨ੍ਹਾਂ ਨੂੰ ਕੋਈ ਹੁੰਦੀ ਹੈ ਵੀ ਸਜ਼ਾ ਹੋਵੇਗੀ, ਉਹ ਬਰੀ ਹੋ ਜਾਂਦੇ ਆ। ਅਦਾਲਤਾਂ ਦੇ ਫੈਸਲੇ ਅਟੱਲ ਹੈ। ਚਲੋ, ਅਪੀਲਾਂ ਦਲੀਲਾਂ ਪੈਂਦੀਆਂ ਰਹਿੰਦੀਆਂ। ਕਈ ਵਾਰੀ ਹੇਠਲੀਆਂ ਅਦਾਲਤਾਂ ਸਜ਼ਾ ਕਰ ਦਿੰਦੀਆਂ, ਉੱਪਰ ਬਰੀ ਹੋ ਜਾਂਦਾ। ਕਈ ਵਾਰੀ ਹੇਠਾਂ ਬੰਦਾ ਬਰੀ ਹੋ ਜਾਂਦਾ, ਉੱਪਰ ਸਜ਼ਾ ਹੋ ਜਾਂਦੀ ਹੈ। ਤਾਂ ਜਿਹੜਾ ਕਰਨਲ ਮਾਮਲਾ ਇਹ ਬੜਾ ਪੂਰਾ ਅੰਤਰਰਾਸ਼ਟਰੀ ਪੱਧਰ ਤੇ ਪਹੁੰਚਿਆ ਹੋਇਆ। ਸਭ ਤੋਂ ਵੱਡੀ ਗੱਲ ਹੈ ਕਿ ਉਹਦਾ ਆਇਡੈਂਟੀ ਕਾਰਡ ਖੋਇਆ ਗਿਆ, ਉਹਦਾ ਮੋਬਾਈਲ ਖੋਇਆ ਗਿਆ। ਉਹ ਚਲੋ ਰਾਅ ਦੇ ਵਿੱਚ ਜਾਂ ਕਿਸੇ ਹੋਰ ਦੇ ਵਿੱਚ ਕੋਈ ਕੰਮ ਕਰ ਰਹੇ ਹੈ ਕੈਪਟਨ ਸਾਹਿਬ ਦਿੱਲੀ। ਹੁਣ ਉਹਦੀ ਜਿਹੜਾ ਆਇਡੈਂਟੀ ਕਾਰਡ ਹੈ, I card ਹੈ, ਉਹਦੀ ਕਾਪੀ ਰਾਈਟ, ਉਹਦੀ ਡੁਪਲੀਕੇਟ ਕਾਪੀ ਤਿਆਰ ਕਰ ਸਕਦਾ ਬੰਦਾ ਵੀ ਮੈਂ ਕਰਨਲ ਹਾਂ ਜੀ, ਦੇਸ਼ ਦੀ ਅਖੰਡਤਾ ਨੂੰ ਕਿਹੜਾ ਖਤਰਾ ਹੋ ਸਕਦਾ ਹੈ। ਦੂਸਰਾ, ਉਹਦੇ ਜਿਹੜੇ ਮੋਬਾਈਲ ਦੇ ਵਿੱਚੋਂ ਡਾਟਾ ਕੱਢ ਸਕਦੇ ਆ ਕਿ ਉਹ ਬੰਦਾ ਜੋ ਕਿਸੇ ਏਜੰਸੀ ਦੇ ਵਿੱਚ ਜਾਂ ਬਾਰਡਰ ਦੇ ਵਿੱਚ ਜਾਂ ਕੰਮ ਕਰਦਾ ਹੈ, ਬਾਰਡਰ ਤੇ ਕੰਮ ਕਰ ਰਿਹਾ ਹੈ ਜਾਂ ਦੇਸ਼ ਦੀ ਸੁਰੱਖਿਆ ਵਾਸਤੇ ਕੰਮ ਕਰ ਰਿਹਾ ਹੈ, ਤਾਂ ਉਹਦੇ ਕੋਲੇ ਜਿਹੜੇ ਹੈਗਾ ਸੀਕ੍ਰੇਟ ਪੁਆਇੰਟ ਬੜੇ ਹੁੰਦੇ ਆ। ਐਸਐਸਪੀ ਕੋਲੇ ਆਪਦਾ ਡਾਟਾ ਹੈ, ਡੀਆਈਜੀ ਕੋਲੇ ਆਪਣਾ ਹੈ, ਥੱਲੇ ਜੋ ਛੋਟੇ ਮੁਲਾਜ਼ਮਾਂ ਉਹਨਾਂ ਕੋਲੇ ਆਪਣਾ ਹੈ, ਉਹਦਾ ਭਾਈ ਡਾਟਾ ਵੀ ਚੋਰੀ ਹੋ ਸਕਦਾ। ਇਹਨਾਂ ਤੇ ਇੱਕ ਮੁਕੱਦਮਾ ਸ਼ਾਇਦ ਹੋਰ ਦਰਜ ਹੋਵੇਗਾ, ਆਫੀਸ਼ੀਅਲ ਸੀਕ੍ਰੇਟ ਐਕਟ। ਕਿਸੇ ਦੀ ਸੀਕ੍ਰੇਟ ਜਿਹੜੀਆਂ ਚੀਜ਼ਾਂ ਹੈ, ਉਹਨੂੰ ਗ੍ਰਹਿਣ ਕਰਨਾ। ਆਇਡੈਂਟੀ ਕਾਰਡ ਖੋਇਆ, ਉਹਦਾ ਮੋਬਾਈਲ ਖੋਇਆ, ਡਾਟਾ ਉਹਦਾ ਚੋਰੀ ਹੋ ਸਕਦਾ, ਕੁਝ ਚੀਜ਼ਾਂ ਡਿਲੀਟ ਕਰਤੀਆਂ ਹੋਣਗੀਆਂ, ਜੋ ਵੀ ਹੈ, ਚਾਹੇ ਉਹ ਅਗਲਾ ਆਪ ਕਰਦੇ ਹੋਣ। ਤਾਂ ਇਹ ਕਿਸੇ ਕੋਲੇ ਕੋਈ ਰਾਈਟ ਨਹੀਂ ਕਿ ਬਿਨਾਂ ਮਤਲਬ ਤੋਂ ਉਹਦਾ ਸਮਾਨ ਖੋਹ ਲੈਣਾ। ਹਾਂ, ਪਰਚਾ ਦਰਜ ਹੁੰਦਾ, ਅਰੈਸਟ ਪਾਈ ਹੁੰਦੀ, ਉਹ ਜਾਮਾ ਤਲਾਸ਼ੀ ਦੇ ਵਿੱਚ ਹੁੰਦਾ, ਲਿਖਤੀ ਪੜ੍ਹਤੀ ਹੁੰਦਾ, ਪਰ ਇਹ ਤਾਂ ਕੋਈ ਅਧਿਕਾਰ ਨਹੀਂ ਨਾ ਵੀ ਤੁਸੀਂ ਉਹਦਾ ਸਮਾਨ ਖੋਹ ਲਓ। ਜੇ ਸੀਬੀਆਈ ਨੂੰ ਇਨਕੁਆਇਰੀ ਲੱਗ ਗਈ, ਸੀਬੀਆਈ ਕੋਲ ਫਾਈਲ ਚਲੀ ਗਈ, ਤਾਂ ਇਹ ਪੱਕਾ ਹੈ ਕਿ ਇਹਨਾਂ ਮੁਲਾਜ਼ਮਾਂ ਤੇ ਆਫੀਸ਼ੀਅਲ ਸੀਕ੍ਰੇਟ ਐਕਟ ਮੁਕੱਦਮਾ ਦਰਜ ਹੋਊਗਾ ਤੇ ਸਜ਼ਾ ਇਹਨਾਂ ਨੂੰ 10-10 ਸਾਲ ਦੀ ਪੱਕੀ ਹੈ ਤੇ ਨੌਕਰੀ ਤੋਂ ਹੱਥ ਧੋ ਬੈਠੇ। ਵੈਸੇ ਨੌਕਰੀ ਤਾਂ ਇਹਨਾਂ ਦੀ ਚਲੀ ਗਈ, ਇਹ 'ਚ ਕੋਈ ਦੋ ਰਾਏ ਨਹੀਂ ਕਿ ਨੌਕਰੀ ਇਹਨਾਂ ਦੀ ਚਲੀ ਗਈ। ਇੱਕ ਕਰਨਲ ਨੂੰ ਕੁੱਟਣਾ, ਇੱਕ ਫੌਜ ਨਾਲ ਪੰਗਾ ਲੈਣਾ ਬਹੁਤ ਵੱਡਾ ਗੁਨਾਹ ਕੀਤਾ ਇਹਨਾਂ ਨੇ, ਬੱਜਰ ਗਲਤੀ ਕੀਤੀ ਹੈ ਜੋ ਬਖਸ਼ਣਯੋਗ ਨਹੀਂ।
ਤੇ ਹਾਈ ਕੋਰਟ ਨੇ ਵੀ ਅੱਜ ਇਹਨਾਂ ਨੂੰ ਜਿਹੜਾ ਕਿ ਝਾੜ ਝੰਮ ਪੂਰੀ ਕੀਤੀ ਹੈ ਤੇ 28 ਜਿਹੜਾ ਹੈਗਾ ਮਾਰਚ ਉਹਦੀ ਡੇਟ ਪਈ ਹੈ। ਤੇ ਜੇ ਸਰਕਾਰ ਬਨਾਮ ਜਾਂ ਇਹਨਾਂ ਦਾ ਵਕੀਲ ਸਾਹਿਬਾਨ ਜਾਂ ਇਹਨਾਂ ਕੋਲ ਕੋਈ ਠੋਸ ਸਬੂਤ ਨਾ ਹੋਏ, ਦੋਸ਼ੀਆਂ ਕੋਲੇ ਤਿਆਰੀ ਕਰਕੇ ਨਾ ਗਏ, ਤਾਂ ਇਹ ਇਨਕੁਆਇਰੀ ਸੀਬੀਆਈ ਕੋਲੇ ਜਾਣੀ ਹੈ ਤੇ ਸੀਬੀਆਈ ਨੇ ਫਿਰ ਮਾਂਜ ਕੇ ਰੱਖ ਦੇਣੇ ਹੈ। ਉੱਥੇ ਕੋਈ ਅਪੀਲ ਨਹੀਂ, ਕੋਈ ਦਲੀਲ ਨਹੀਂ। ਉਹ ਏਜੰਸੀ ਬੜੀ ਘੈਂਟ ਹੈ। ਉਹਨਾਂ ਦਾ ਇੱਕ ਇੱਕ ਸ਼ਬਦ ਲਿਖਿਆ ਹੋਇਆ, ਇਹ ਸਮਝ ਲਓ ਵੀ ਜਿਹੇ ਜੀ ਆਪਾਂ ਇੱਕ ਪੰਜਾਬੀ 'ਚ ਕਹਿ ਦਿੰਦੇ ਆ ਕਿ ਵਿਆਹ ਮਾਤਾ ਨੇ ਅੱਖਰ ਲਿਖਤੇ, ਉਹ ਚੀਜ਼ ਲਿਖਦੇ ਨੇ ਉਹ। ਕਿਉਂਕਿ ਅਸੀਂ ਇੱਕ ਦੋ ਮੁਕੱਦਮੇ ਦਰਜ ਕਰਾਏ ਸੀ ਦਿੱਲੀ ਸੀਬੀਆਈ ਨੂੰ ਕਰਪਸ਼ਨ ਦੇ, ਤੇ ਉਹ ਬੰਦੇ ਨੂੰ ਸਜ਼ਾ ਹੋਈ ਉਹਨਾਂ ਨੂੰ ਤੇ ਪਾਗਲ ਹੋ ਕੇ ਮਰੇ, ਕਿਉਂਕਿ ਰਾਤ ਨੂੰ ਉਹਨਾਂ ਨੇ ਜੋ ਟਾਈਪ ਕੀਤਾ, ਜੋ ਜੋ ਲਿਖਿਆ, ਤਾਂ ਮੇਰਾ ਖਿਆਲ ਹੈ ਵੀ ਇੱਕ ਦੋ ਰਿਮ ਉਹਨਾਂ ਨੇ ਇਸ ਗੱਲ ਤੇ ਖਰਾਬ ਕਰਤੇ ਕਿ ਇਹ 'ਚ ਆਹ ਸ਼ਬਦ ਨਹੀਂ ਲਿਖਿਆ ਗਿਆ, ਇਹ 'ਚ ਆਹ ਸ਼ਬਦ ਨਹੀਂ ਲਿਖਿਆ। ਸਾਡੇ ਅੱਖੀਂ ਵੇਖਣ ਦੀ ਗੱਲ ਹੈ। ਇਸ ਕਰਕੇ ਜਿਹੜੀ ਹੈਗੀ ਹੈ ਸੀਬੀਆਈ ਨੇ ਬਖਸ਼ਣਾ ਨਹੀਂ। ਨੌਕਰੀ ਇਹਨਾਂ ਦੀ ਜਿਹੜੀ ਪੁਲਿਸ ਮੁਲਾਜ਼ਮਾਂ ਦੀ ਚਲੀ ਗਈ। ਉਹ ਕਿਹੜਾ ਨਾਮ, ਕਿਹੜਾ ਸ਼ਨਾਮ, ਜਿਹੜਾ 10 ਲੱਖ ਰੁਪਏ ਲਿਆ ਸੀ, ਉਹ ਬੱਚਾ ਅਗਵਾ ਕੀਤਾ, ਛੁਡਾਇਆ ਸੀ ਤੇ ਉਹ ਉਹਨਾਂ ਨੂੰ ਉਹਨਾਂ ਦਾ ਇਨਕਾਊਂਟਰ ਕਰਤਾ ਸੀ ਜਿਨ੍ਹਾਂ ਨੇ ਬੱਚੇ ਨੂੰ ਅਗਵਾ ਕੀਤਾ ਸੀਗਾ, ਤੇ ਉਹ ਨਾਮ ਲੈਣਾ ਇਹਨਾਂ ਨੂੰ ਮਹਿੰਗਾ ਪੈ ਗਿਆ। ਨੌਕਰੀ ਤਾਂ ਸਮਝੋ ਅੱਜ ਚਲੀ ਗਈ, ਉਹ ਅੱਜ ਨਹੀਂ ਸਵੇਰੇ ਸਾਲ ਨੂੰ ਚਲੀ ਜਾਣੀ ਹੈ। ਤੇ ਜਿਹੜੀ ਸਜ਼ਾ ਹੈ, ਇਹ 'ਚ 10 ਸਾਲ ਦੀ ਸਜ਼ਾ ਹੋਊਗੀ ਇਹਨਾਂ ਤੇ। ਨਾਲ ਜਿਹੜੇ ਮੁਲਾਜ਼ਮ ਆ ਨਾ ਪੁਲਿਸ ਦੇ, ਇਹਨਾਂ ਤੇ ਆਫੀਸ਼ੀਅਲ ਸੀਕ੍ਰੇਟ ਐਕਟ ਲੱਗਣਾ ਹੀ ਲੱਗਣਾ ਹੈ। ਤੇ ਫੌਜ ਦਾ ਮਾਂਜਿਆ ਤੇ ਸੀਬੀਆਈ ਦਾ ਰਗੜਿਆ ਹੋਇਆ ਬੰਦਾ ਜਿਹੜਾ ਹੈਗਾ ਪਾਣੀ ਮੰਗਦਾ ਤੁਰਿਆ ਫਿਰਦਾ ਹੈ। ਤੇ ਅੱਜ ਮਾਨਯੋਗ ਹਾਈ ਕੋਰਟ ਨੇ ਇਹਨਾਂ ਦੀ ਪੂਰੀ ਝਾੜ ਝੰਬ ਕੀਤੀ ਹੈ। ਇਸ ਕਰਕੇ ਪੁਲਿਸ ਦੇ ਵਿੱਚ ਜਿਹੜੇ ਲੱਗੇ ਹੋ ਭਾਈ, ਸੁਧਰ ਜੋ। ਚੰਦ ਪੈਸਿਆਂ ਦੀ ਖਾਤਰ ਕਿਸੇ ਲੋਕਾਂ ਦੀਆਂ ਜ਼ਿੰਦਗੀਆਂ ਨਾ ਬਰਬਾਦ ਕਰੋ। ਤੇ ਮਗਰ ਤੁਹਾਨੂੰ ਉੱਥੇ ਕੋਈ ਕੇਲੇ ਨਹੀਂ ਫੜਾਉਣ ਆਉਂਦਾ ਜੇਲ੍ਹ 'ਚ ਬੈਠਿਆਂ ਨੂੰ। ਤੇ ਇੱਥੇ ਲਾ ਕੇ ਸਟਾਰ ਇੱਥੇ ਦਾਦਾਗਿਰੀ ਕਰਦੇ ਹੋ, ਜਿਹੜੀ ਥਾਣੇਦਾਰੀ ਲੋਕਾਂ ਤੇ ਕਰਦੇ ਹੋ ਨਾ, ਤੇ ਨਾਲ ਤੁਹਾਡੇ ਕਿਸੇ ਅਫਸਰ ਨੇ ਮੁੜ ਕੇ ਖੜਨਾ ਨਹੀਂ। ਤੇ ਦੇਖਦੇ ਹਾਂ ਹੁਣ ਤੁਹਾਨੂੰ ਕੌਣ ਉੱਥੇ ਜੇਲ੍ਹਾਂ ਦੇ ਵਿੱਚ ਕੱਪੜੇ ਫੜਾਉਂਦਾ ਤੇ ਕੌਣ ਤੁਹਾਡੀ ਮਦਦ ਕਰਦਾ ਤੇ ਕੌਣ ਤੁਹਾਡੀ ਮੁਲਾਕਾਤ ਕਰਦਾ। ਤੇ ਆਹ ਜਿਹੜੇ ਚਾਰ ਥਾਣੇਦਾਰ ਸੀ, ਅੱਠ ਨਾਲ ਉਹਨਾਂ ਦੇ ਹੋਰ ਸੀ ਛੋਟੇ ਮੁਲਾਜ਼ਮ, 12 ਦੇ 12 ਰਗੜੇ ਗਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।